ਤੁਹਾਨੂੰ ਕੀ ਲੱਗਦਾ ਅੱਜ ਦਾ ਪ੍ਰੋਗਰਾਮ ਜਿਹੜਾ ਉਹ ਕਿੰਨਾ ਕੁ ਇੱਕ ਇਹੋ ਜਿਹੀ ਛਾਪ ਛੱਡ ਕੇ ਜਾਏਗਾ ਜਿਹੜਾ ਫਿਊਚਰ ਤੱਕ ਸਾਰਿਆਂ ਨੂੰ ਯਾਦ ਰਹੇਗੀ ਔਰ ਕਿਡਸ ਪਲੇ ਫਾਉਂਡੇਸ਼ਨ ਦੇ ਨਾਲ ਹੋਰ ਵੀ ਲੋਕ ਜੁੜਨਗੇ?
ਮਾਪਿਆਂ ਨੂੰ ਇੱਥੇ ਅੱਜ ਆਪਣੇ ਬੱਚਿਆਂ ਨਾਲ ਪਹੁੰਚਣ ਦੀ ਸਖਤ ਲੋੜ ਆ ਕਿ ਜਿਹੜਾ ਇੱਥੇ ਇਹਨਾਂ ਨੂੰ ਗਿਆਨ ਮਿਲਣਾ, ਜਿਹੜੀ ਵਿੱਦਿਆ ਇੱਥੇ ਮਿਲਣੀ ਆ, ਜਿਹੜੀ ਇਹਨਾਂ ਨੂੰ ਟੀਚਿੰਗਸ ਇੱਥੇ ਮਿਲਣੀ ਆ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਨੂੰ ਸਹੀ ਲਾਈਨ ਤੇ ਰੱਖ ਸਕਦੇ ਆ, ਇਹ ਸਾਰੇ ਹਰੇਕ ਮਾਪੇ ਦੀ ਇਹ ਜ਼ਿੰਮੇਵਾਰੀ ਹੈ।
ਸੋ ਇਦਾਂ ਦੇ ਜਿਹੜੀਆਂ ਆਰਗੇਨਾਈਜੇਸ਼ਨਾਂ ਜਿਹੜੀਆਂ ਲੋਕਾਂ ਲਈ ਬਿਹਤਰੀਨ ਵਾਸਤੇ ਕੰਮ ਕਰਦੀਆਂ, ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ। ਅਸੀਂ ਵੀ ਚਾਹੁੰਦੇ ਕਿ ਸਾਡਾ ਸ਼ਹਿਰ ਮੋਰ ਸੇਫਰ ਹੋਵੇ, ਸਾਡੇ ਬੱਚਿਆਂ ਦਾ ਫਿਊਚਰ ਵਧੀਆ ਹੋਵੇ।
ਰੱਬ ਨਾ ਕਰੇ ਜੇ ਤੁਹਾਡਾ ਬੱਚਾ ਗਲਤ ਲਾਈਨ ਤੇ ਪੈ ਗਿਆ, ਫਿਰ ਤੁਹਾਨੂੰ ਕੋਈ ਹੱਕ ਜਾਂ ਅਧਿਕਾਰ ਵੀ ਨਹੀਂ ਇੰਨੀ ਗੱਲ ਕਹਿਣ ਲਈ ਕਿ ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
And this is reconnecting. ਸਾਰੇ ਬੱਚੇ ਬਾਹਰ ਆਏ ਆ, ਪ੍ਰੈਜੈਂਟੇਸ਼ਨ ਹੋਣਾ ਆ, ਉਹਨਾਂ ਨੂੰ ਗੁੱਡ ਐਡਵਾਈਸ ਮਿਲੂਗੀ, ਇੱਕ ਦੂਜੇ ਕੋਲੋਂ ਕੁਛ ਲਰਨ ਕਰਨਗੇ, ਸਕਾਲਰਸ਼ਿਪਸ ਮਿਲਣੀਆਂ ਆ, ਫਰੈਂਡਸ ਬਣਾਉਣਗੇ, ਵਾਲੰਟੀਅਰ ਵਰਕ ਕਰਨਗੇ। I think this is amazing.
ਉਹੀ ਮੈਂ ਸਾਰੀ ਕਮਿਊਨਿਟੀ ਨੂੰ ਸਮਝਾਉਂਦਾ, ਪਹੁੰਚੋ, ਸਪੈਸ਼ਲੀ ਜੇ ਫ੍ਰੀ ਆ, ਸਪੈਸ਼ਲੀ ਜੇ ਅਸੀਂ ਤੁਹਾਡੇ ਬੱਚੇ ਨੂੰ ਸਕਾਲਰਸ਼ਿਪਾਂ ਦੇ ਰਹੇ ਹਾਂ, ਇਸ ਤੋਂ ਵੱਡੀ ਗੱਲ ਕਿਹੜੀ ਹੋ ਸਕਦੀ ਆ?
ਹਰ ਸਾਲ ਦੀ ਤਰ੍ਹਾਂ ਕਿਡਸ ਪਲੇ ਫਾਉਂਡੇਸ਼ਨ ਦੇ ਵੱਲੋਂ ਇਸ ਵਾਰ ਵੀ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਖਾਸ ਕਰਕੇ ਜਿਹੜੀ ਕਮਿਊਨਿਟੀ ਹੈ, ਉਹਨਾਂ ਦੇ ਬੱਚੇ, ਉਹਨਾਂ ਦੀ ਸੇਫਟੀ ਵਾਸਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਲਿਆਂਦੇ ਜਾਣ, ਜਿਹਦੇ ਨਾਲ ਉਹਨਾਂ ਨੂੰ ਕਾਫੀ ਇਨਕਰੇਜਮੈਂਟ ਮਿਲ ਸਕੇ ਤੇ ਨਾਲ ਦੀ ਨਾਲ ਗੈਂਗਸ ਤੇ ਡਰੱਗਸ ਦਾ ਜਿਹੜਾ ਵੱਡਾ ਮੁੱਦਾ ਹੈ, ਉਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾ ਸਕੇ। ਇਸ ਵੇਲੇ ਕੈਲ ਦੋਸਾਂਝ ਜੀ ਸਾਡੇ ਨਾਲ ਮੌਜੂਦ ਨੇ। ਕੈਲ, ਇਹ ਬਹੁਤ ਵਧੀਆ ਗੱਲ ਹੈ ਕਿ ਕਿਡਸ ਪਲੇ ਦੇ ਵੱਲੋਂ ਤੁਸੀਂ ਜਿਹੜਾ ਉਪਰਾਲਾ ਕਰਦੇ ਹੋ ਔਰ ਤੁਹਾਡੀ ਫਾਊਂਡੇਸ਼ਨ ਜਿਹੜੀ ਹੈ ਉਹ ਬਹੁਤ ਧਿਆਨ ਰੱਖਦੀ ਹੈ ਇਹਨਾਂ ਗੱਲਾਂ ਦਾ ਵੀ ਅਸੀਂ ਡਰੱਗਸ ਐਂਡ ਜਿਹੜੇ ਗੈਂਗ ਹੈ, ਇਹਨਾਂ ਇਸ਼ੂਆਂ ਨੂੰ ਖਾਸ ਤੌਰ ਦੇ ਉੱਤੇ ਸਪਰੈਡ ਕਰਨਾ ਹੈ। ਤੁਹਾਨੂੰ ਕੀ ਲੱਗਦਾ ਵੀ ਇਹਨਾਂ ਦਾ ਅੱਗੇ ਮੈਸੇਜ ਵਧੀਆ ਮਿਲਦਾ ਸਾਰਿਆਂ ਨੂੰ?
ਸ਼ਰੀ, ਬਿਲਕੁਲ ਮਿਲਦਾ ਆ। ਹੁਣ ਤੁਸੀਂ ਸੋਚ ਕੇ ਦੇਖੋ, ਜੋ ਕੁਝ ਕਮਿਊਨਿਟੀ ਦੇ ਵਿੱਚ ਹੋ ਰਿਹਾ, ਜਦ ਕੋਈ ਵੱਡਾ ਸਦਮਾ ਨਹੀਂ ਪਹੁੰਚਦਾ ਕਮਿਊਨਿਟੀ ਨੂੰ, ਕਮਿਊਨਿਟੀ ਸੁੱਤੀ ਪਈ ਆ। ਕਹਿਣ ਦਾ ਮਤਲਬ ਇਹ ਆ ਕਿ ਜਦ ਕੋਈ ਸ਼ੂਟਿੰਗ ਹੁੰਦੀ ਆ, ਜਦ ਕੋਈ ਆਪਣੀ ਕਮਿਊਨਿਟੀ ਦਾ ਬੱਚਾ ਮਾਰਿਆ ਜਾਂਦਾ ਆ, ਫਿਰ ਕਮਿਊਨਿਟੀ ਇਹੀ ਕਹਿੰਦੀ ਆ ਉੱਠ ਕੇ ਜਦ ਨਿਊਜ਼ ਦੇਖਦੀ ਆ ਕਿ ਬਹੁਤ ਮਾੜਾ ਹੋਇਆ ਬਈ, ਕਿ ਇਸ ਗੱਲ ਬਾਰੇ ਕੁਝ ਹੋਣਾ ਚਾਹੀਦਾ ਹੈ। ਪਰ ਆਪਾਂ ਕਰ ਕੀ ਰਹੇ ਹਾਂ? ਜਿਹੜੀ ਅਸਲੀ ਚੇਂਜ ਹੈ ਉਹ ਘਰ ਦੇ ਵਿੱਚ ਪਹਿਲਾਂ ਪੈਦਾ ਹੁੰਦੀ ਹੈ। ਮਾਪਿਆਂ ਨੂੰ ਇੱਥੇ ਅੱਜ ਆਪਣੇ ਬੱਚਿਆਂ ਨਾਲ ਪਹੁੰਚਣ ਦੀ ਸਖਤ ਲੋੜ ਆ ਕਿ ਜਿਹੜਾ ਇੱਥੇ ਇਹਨਾਂ ਨੂੰ ਗਿਆਨ ਮਿਲਣਾ, ਜਿਹੜੀ ਵਿੱਦਿਆ ਇੱਥੇ ਮਿਲਣੀ ਆ, ਜਿਹੜੀ ਇਹਨਾਂ ਨੂੰ ਟੀਚਿੰਗਸ ਇੱਥੇ ਮਿਲਣੀ ਆ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਨੂੰ ਸਹੀ ਲਾਈਨ ਤੇ ਰੱਖ ਸਕਦੇ ਆ, ਇਹ ਸਾਰੇ ਹਰੇਕ ਮਾਪੇ ਦੀ ਇਹ ਜ਼ਿੰਮੇਵਾਰੀ ਹੈ। ਕਿਉਂਕਿ ਮੈਂ ਇਸ ਗੱਲ ਨੂੰ ਬਿਲਕੁਲ ਨਹੀਂ ਐਕਸੈਪਟ ਕਰਦਾ ਕੱਲ੍ਹ ਨੂੰ ਉਹਨਾਂ ਦਾ ਬੱਚਾ ਗਲਤ ਲਾਈਨ ਤੇ ਪੈ ਜਾਵੇ ਤੇ ਇਹੀ ਮਾਪੇ ਫਿਰ ਕੱਲ੍ਹ ਨੂੰ ਆ ਕੇ ਮੈਨੂੰ ਕਹਿਣ ਕਿ ਭਾਜੀ ਹੁਣ ਸਾਨੂੰ ਦੱਸੋ ਅਸੀਂ ਕਿੱਦਾਂ ਕਰੀਏ। ਤੁਹਾਡੇ ਕੋਲ ਸੁਨਹਿਰੀ ਮੌਕਾ ਹੈ, ਰਾਈਟ, ਆਪਣੇ ਬੱਚੇ ਨੂੰ ਸਹੀ ਲਾਈਨ ਤੇ ਰੱਖਣ ਲਈ। ਜਦ ਇਸ ਤਰ੍ਹਾਂ ਦੇ ਉਪਰਾਲੇ ਤਿਆਰ ਹੁੰਦੇ ਆ ਕਮਿਊਨਿਟੀ ਨੂੰ, ਐਸਪੈਸ਼ਲੀ ਫ੍ਰੀ ਫ੍ਰੀ, ਤੇ ਉਹਦੇ ਉੱਤੇ ਵੀ ਅਸੀਂ ਸਕਾਲਰਸ਼ਿਪਾਂ ਬੱਚਿਆਂ ਨੂੰ ਵੰਡ ਰਹੇ ਹਾਂ ਕਿ ਜਿਹੜਾ ਬੱਚਾ ਪਹੁੰਚਿਆ ਹਰੇਕ ਬੱਚੇ ਨੂੰ ਸਕਾਲਰਸ਼ਿਪ। ਇਸ ਤੋਂ ਵੱਡਾ ਰੀਜ਼ਨ ਕੀ ਹੋ ਸਕਦਾ ਕਿ ਜਦ ਅਸੀਂ ਤੁਹਾਨੂੰ ਪੂਰੀ ਸਪੋਰਟ ਦੇ ਰਹੇ ਹਾਂ, ਤੁਹਾਡੇ ਨਾਲ ਖੜੇ ਹਾਂ, ਮੋਢਾ ਜੋੜਿਆ ਹੋਇਆ, ਇੰਨਾ ਤਾਂ ਤੁਹਾਡਾ ਫਰਜ਼ ਬਣਦਾ ਆ, ਕਿਉਂਕਿ ਕੱਲ੍ਹ ਨੂੰ ਜੇ ਕੁਝ ਹੋਇਆ, ਰੱਬ ਨਾ ਕਰੇ, ਜੇ ਤੁਹਾਡਾ ਬੱਚਾ ਗਲਤ ਲਾਈਨ ਤੇ ਪੈ ਗਿਆ, ਫਿਰ ਤੁਹਾਨੂੰ ਕੋਈ ਹੱਕ ਜਾਂ ਅਧਿਕਾਰ ਵੀ ਨਹੀਂ ਇੰਨੀ ਗੱਲ ਕਹਿਣ ਲਈ ਕਿ ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਸਕਾਲਰਸ਼ਿਪ ਲਈ ਐਲੀਜੀਬਲ ਜਿਹੜੇ ਬੱਚੇ ਆ, ਉਹਨਾਂ ਵਿੱਚ ਕਿਹੜੀ ਕੁਆਲਿਟੀ ਤੁਸੀਂ ਦੇਖੀ ਹੈ, then ਉਹਨਾਂ ਨੂੰ ਸਕਾਲਰਸ਼ਿਪ ਮਿਲੇਗੀ?
ਸਟੂਡੈਂਟ, ਸਿੰਪਲ ਸਟੂਡੈਂਟ। ਕਹਿਣ ਦਾ ਮਤਲਬ ਛੋਟੇ ਤੋਂ ਛੋਟਾ ਬੱਚਾ ਜਿਹੜਾ ਐਲੀਮੈਂਟਰੀ ਸਕੂਲ ਦੇ ਵਿੱਚ ਪੜ੍ਹਦਾ ਹੋਵੇ ਜਾਂ ਵੱਡਾ ਬੱਚਾ ਜਿਹੜਾ ਯੂਨੀਵਰਸਿਟੀ ਨੂੰ ਜਾਂਦਾ ਹੋਵੇ, ਅਸੀਂ ਹਰੇਕ ਬੱਚੇ ਦੀ ਸਪੋਰਟ ਕਰਨੀ ਆ। ਅਸੀਂ ਉਹਨਾਂ ਨੂੰ ਇਹ ਸਕਾਲਰਸ਼ਿਪ ਦੇਣੀ ਆ ਜੇ ਆਪਣੀ ਐਜੂਕੇਸ਼ਨ ਵੱਲ ਨੂੰ ਉਹ ਪੈਸੇ ਪਾ ਸਕਣ ਜਾਂ ਆਪਣੇ ਕੋਈ ਐਕਸਟਰਾ ਕਰਿਕੂਲਰ ਸੌਕਰ ਖੇਲਦੇ ਆ, ਬਾਸਕਟਬਾਲ ਖੇਡਦੇ ਆ ਜਾਂ ਭੰਗੜਾ ਪਾਉਂਦੇ ਆ, ਰਾਈਟ? ਕਹਿਣ ਦਾ ਮਤਲਬ ਕਿ ਅਸੀਂ ਮੰਗਦੇ ਕਿ ਬੱਚੇ ਸਿਰਫ ਤੋਂ ਸਿਰਫ ਪੜ੍ਹਾਈ ਦੇ ਨਾਲ ਜਾਂ ਕਿਸੇ ਸਪੋਰਟ ਦੇ ਨਾਲ ਜਾਂ ਕਿਸੇ ਪੋਜ਼ਿਟਿਵ ਐਕਟੀਵਿਟੀ ਦੇ ਨਾਲ ਜੁੜੇ ਰਹਿਣ।
ਜੀ ਬਿਲਕੁਲ। ਕੈਲ, ਅੱਜ ਦਾ ਜਿਹੜਾ ਇਹ ਤੁਸੀਂ ਇਵੈਂਟ ਰੱਖਿਆ, ਇਹ it's just a free event, right? ਔਰ ਇਸ ਫ੍ਰੀ ਦੇ ਇਵੈਂਟ ਦੇ ਵਿੱਚ ਕਾਫੀ ਸਾਰੀ ਕਮਿਊਨਿਟੀ ਵੀ ਆ ਚੁੱਕੀ ਹੈ, ਪੈਰੈਂਟਸ ਆਪਣੇ ਬੱਚਿਆਂ ਦੇ ਨਾਲ ਆਏ ਹੋਏ ਨੇ, ਜਿਹਦੇ ਤੋਂ ਲੱਗਦਾ ਵੀ ਤੁਹਾਨੂੰ ਸਪੋਰਟ ਤਾਂ ਕਾਫੀ ਜ਼ਿਆਦਾ ਮਿਲ ਰਹੀ ਹੈ। ਤੁਹਾਨੂੰ ਕੀ ਲੱਗਦਾ ਅੱਜ ਦਾ ਪ੍ਰੋਗਰਾਮ ਜਿਹੜਾ ਉਹ ਕਿੰਨਾ ਕੁ ਇੱਕ ਇਹੋ ਜਿਹੀ ਛਾਪ ਛੱਡ ਕੇ ਜਾਏਗਾ ਜਿਹੜਾ ਫਿਊਚਰ ਤੱਕ ਸਾਰਿਆਂ ਨੂੰ ਯਾਦ ਰਹੇਗੀ ਔਰ ਕਿਡਸ ਪਲੇ ਫਾਉਂਡੇਸ਼ਨ ਦੇ ਨਾਲ ਹੋਰ ਵੀ ਲੋਕ ਜੁੜਨਗੇ?
ਦੇਖੋ ਸ਼ੈਰੀ, ਸਿੱਧੀ ਜਿਹੀ ਗੱਲ ਆ, ਤੁਸੀਂ ਪਾਣੀ ਦੇ ਵਿੱਚ ਇੱਕ ਵੱਟਾ ਸਿੱਟਦੇ ਆ ਤੇ ਉਹਦੇ ਕੋਲੋਂ ਰਿਪਲ ਇਫੈਕਟ ਤਾਂ ਪੈਦਾ ਹੁੰਦਾ ਆ। ਇਹੀ ਅਸੀਂ ਪੈਦਾ ਕਰਨ ਲਈ ਇੱਥੇ, ਇਹੀ ਇਫੈਕਟ ਪੈਦਾ ਕਰਨ ਲਈ ਅਸੀਂ ਇੱਥੇ ਪਹੁੰਚੇ ਹੋਏ ਆ। ਅਸੀਂ ਸਿਰਫ ਜਿਹੜਾ ਬੀ ਉਹ ਬੀਜਣਾ ਆ, ਬਾਕੀ ਜਿਹੜਾ ਉਸ ਬੀ ਉੱਤੇ ਪਾਣੀ ਪਾਉਣਾ ਆ ਤੇ ਉਹ ਬੀ ਦੀ ਟੇਕ ਕੇਅਰ ਕਰਨੀ ਆ, ਸਾਰੇ ਕਮਿਊਨਿਟੀ ਦੀ ਰਿਸਪਾਂਸਿਬਿਲਟੀ ਆ, ਇਕੱਲੇ ਬੰਦੇ ਦੀ ਨਹੀਂ। ਜੇ ਅੱਜ ਅਸੀਂ ਇੱਥੇ ਖੜੇ ਆ, ਅਸੀਂ ਸਾਰੇ ਇਕੱਠੇ ਇੱਕ ਕਮਿਊਨਿਟੀ ਦੇ ਤੌਰ ਤੇ ਖੜੇ ਆ, ਸਾਂਝ ਪਾ ਕੇ, ਰਾਈਟ? ਸੋ ਇਹੀ ਮੈਂ ਸਾਰੇ ਕਮਿਊਨਿਟੀ ਨੂੰ ਸਮਝਾਉਂਦਾ, ਪਹੁੰਚੋ, ਸਪੈਸ਼ਲੀ ਜੇ ਫ੍ਰੀ ਆ, ਸਪੈਸ਼ਲੀ ਜੇ ਅਸੀਂ ਤੁਹਾਡੇ ਬੱਚੇ ਨੂੰ ਸਕਾਲਰਸ਼ਿਪਾਂ ਦੇ ਰਹੇ ਆ, ਇਸ ਤੋਂ ਵੱਡੀ ਗੱਲ ਕਿਹੜੀ ਹੋ ਸਕਦੀ ਆ? ਅੱਜ ਪਿਛਲੇ 2-3 ਹਫ਼ਤਿਆਂ ਦੇ ਵਿੱਚ ਤਕਰੀਬਨ 2-3 ਮੁੰਡੇ ਮਾਰੇ ਗਏ ਗੈਂਗ ਤੇ ਡਰੱਗ ਐਕਟੀਵਿਟੀ ਤੋਂ। ਬੜਾ ਦੁੱਖ ਤੇ ਅਫਸੋਸ ਹੁੰਦਾ ਆ ਕਿ ਉਹ ਵੀ ਆਪਣੇ ਕਮਿਊਨਿਟੀ ਦੇ ਬੱਚੇ, ਖਾਸ ਕਰਕੇ ਪੰਜਾਬੀ ਕਮਿਊਨਿਟੀ ਦੇ ਬੱਚੇ। ਕਿਉਂ ਨਾ ਹੋਵੇ ਕਿ ਆਪਾਂ ਸਾਰੇ ਇਕੱਠੇ ਹੋ ਕੇ ਸਾਂਝ ਪਾ ਕੇ ਤੇ ਇਸ ਗੱਲ ਬਾਰੇ ਕੁਝ ਕਰੀਏ, ਰਾਈਟ? ਐਜੂਕੇਸ਼ਨ, ਅਵੇਅਰਨੈਸ ਬੱਚਿਆਂ ਨੂੰ ਦੇਈਏ।
ਜੀ, ਡਰੱਗਸ ਤੇ ਗੈਂਗ, ਇਹ ਦੋਨੋਂ ਸਰੀ ਦੇ ਵਿੱਚ ਲਾ ਲਓ, ਦੋਨੋਂ ਬਹੁਤ ਵੱਡੇ ਮੁੱਦੇ ਹੈਗੇ ਆ। ਤੁਹਾਨੂੰ ਲੱਗਦਾ ਵੀ ਤੁਹਾਡਾ ਕੰਮ ਬਿਲਕੁਲ ਸਹੀ ਚੱਲ ਰਿਹਾ ਹੈ ਜਾਂ ਫਿਰ ਤੁਹਾਨੂੰ ਲੱਗਦਾ ਵੀ ਤੁਹਾਨੂੰ ਲੋਕਾਂ ਦੇ ਸਪੋਰਟ ਦੇ ਨਾਲ ਨਾਲ ਸਰਕਾਰਾਂ ਦੀ ਸਪੋਰਟ ਦੀ ਵੀ ਬਹੁਤ ਜ਼ਿਆਦਾ ਲੋੜ ਹੈ ਤਾਂ ਕਿ ਤੁਸੀਂ ਹੋਰ ਇਸ ਮੁੱਦੇ ਦੇ ਉੱਤੇ ਵਧੀਆ ਕੰਮ ਕਰ ਸਕੋ?
ਦੇਖੋ ਸ਼ੈਰੀ, ਆਪਣੀ ਕਮਿਊਨਿਟੀ ਦੇ ਵਿੱਚ ਅਨਫੋਰਚੂਨਟਲੀ ਇਹ ਆਦਤ ਪਈ ਹੋਈ ਆ ਕਿ ਆਪਾਂ ਨਹੀਂ ਤਾਂ ਉਂਗਲ ਸਕੂਲ ਡਿਸਟ੍ਰਿਕਟ ਨੂੰ ਉਠਾਉਣੀ ਆ ਕਿ ਤੁਹਾਡੀ ਰਿਸਪਾਂਸਿਬਿਲਟੀ ਆ ਕਿ ਸਾਡੇ ਬੱਚਿਆਂ ਲਈ ਪ੍ਰੋਗਰਾਮ ਸ਼ੁਰੂ ਕਰੋ, ਜਿਹੜੇ ਬੱਚਿਆਂ ਨੂੰ ਤੁਸੀਂ ਗੈਂਗਸ ਤੇ ਡਰੱਗਸ ਤੋਂ ਦੂਰ ਰੱਖ ਸਕਦੇ। ਜਾਂ ਆਪਾਂ ਉਂਗਲ ਉਠਾਉਣੀ ਆ ਪੁਲਿਸ ਡਿਪਾਰਟਮੈਂਟ ਨੂੰ ਕਿ ਤੁਹਾਡੀ ਰਿਸਪਾਂਸਿਬਿਲਟੀ ਆ, ਸਾਡੇ ਬੱਚਿਆਂ ਨੂੰ ਇਸ ਕੰਮ ਤੋਂ ਦੂਰ ਰੱਖੋ। ਕਦੇ ਆਪਣੇ ਘਰ ਦੇ ਅੰਦਰ ਤੁਸੀਂ ਨਿਗਾਹ ਮਾਰ ਕੇ ਦੇਖੀ ਆ ਕਿ ਤੁਸੀਂ ਘਰ ਦੇ ਹਾਲਾਤ ਹੀ ਕਿਸ ਤਰ੍ਹਾਂ ਦੇ ਬਣਾਏ ਹੋਏ ਆ ਜਿਹੜਾ ਤੁਸੀਂ ਆਪਣੇ ਬੱਚੇ ਦੀ ਪੂਰੀ ਟੇਕ ਕੇਅਰ ਕਰ ਰਹੇ ਆ? ਕਹਿਣ ਦਾ ਭਾਵ, ਨਾ ਆਪਾਂ ਉਂਗਲ ਉਠਾ ਸਕਦੇ ਕਿਸੇ ਗਵਰਨਮੈਂਟ ਅਫੀਸ਼ੀਅਲ ਨੂੰ, ਨਾ ਆਪਾਂ ਉਂਗਲ ਉਠਾ ਸਕਦੇ ਹਾਂ ਸਕੂਲ ਡਿਸਟ੍ਰਿਕਟ ਨੂੰ, ਨਾ ਪੁਲਿਸ ਡਿਪਾਰਟਮੈਂਟ ਨੂੰ। ਆਪਣੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ, ਸਕੂਲ ਦੀ ਵੀ, ਪੋਲੀਟੀਸ਼ੀਅਨਾਂ ਦੀ ਵੀ, ਪੁਲਿਸ ਅਫਸਰਾਂ ਦੀ ਵੀ, ਸਾਡੀ ਵੀ। ਐਜ਼ ਅ ਕਮਿਊਨਿਟੀ ਆਪਾਂ ਸਾਰੇ ਇਕੱਠੇ ਹੋ ਕੇ ਜਦ ਤੱਕ ਬੱਚੇ ਲਈ ਇੱਕ ਸੋਹਣਾ ਭਵਿੱਖ ਨਹੀਂ ਬਣਾਉਂਦੇ ਇੱਕ ਸੋਚ ਲੈ ਕੇ, ਕੁਛ ਵੀ ਨਹੀਂ ਇੱਥੇ ਚੇਂਜ ਹੋਣਾ।
ਬਿਲਕੁਲ। ਕੈਲ, ਤੁਹਾਡਾ ਕੀ ਸਾਰਿਆਂ ਨੂੰ ਮੈਸੇਜ ਹੈ ਇਸ ਵੇਲੇ? ਪੈਰੈਂਟਸ ਵੀ ਨੇ, ਬੱਚੇ ਵੀ ਇੱਥੇ ਮੌਜੂਦ ਨੇ, ਤੁਹਾਡੀ ਆਪਣੀ ਜਿਹੜੀ ਟੀਮ ਹੈ ਉਹ ਸਾਰੀ ਸਪੋਰਟ ਕਰ ਰਹੀ ਹੈ। ਤੁਸੀਂ ਕੋਸ਼ਿਸ਼ ਕਰਕੇ ਕਰਦੇ ਹੋ ਵੱਧ ਚੜ੍ਹ ਕੇ ਇਸ ਮੁੱਦੇ ਦੇ ਉੱਤੇ ਗੱਲ ਕੀਤੀ ਜਾਏ, ਸਪੋਰਟਸ ਨਾਲ ਜੋੜਨ ਦਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾਂਦਾ ਹੈ, ਅਜਿਹੇ ਹੋਰ ਪ੍ਰੋਗਰਾਮ ਲਿਆਂਦੇ ਜਾਂਦੇ ਨੇ ਜਿਹੜੇ ਕਿਡਸ ਪਲੇ ਫਾਉਂਡੇਸ਼ਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਹਰ ਇੱਕ ਪਲੇਟਫਾਰਮ ਦੇ ਉੱਤੇ ਬੱਚਿਆਂ ਨੂੰ ਇਕੱਠੇ ਕੀਤੇ ਜਾਏ। ਤੁਹਾਡਾ ਕੀ ਮੈਸੇਜ ਹੈ ਇਸ ਵੇਲੇ ਸਾਰਿਆਂ ਨੂੰ?
ਮੇਰਾ ਮੈਸੇਜ ਸ਼ੈਰੀ ਇਹੀ ਆ ਕਿ ਜੇ ਪੜੋਸੀਆਂ ਦੇ ਵਿਹੜੇ ਦੇ ਵਿੱਚ ਅੱਗ ਲੱਗੀ ਹੋਈ ਆ, ਇਹ ਨਾ ਸੋਚਿਓ ਕਿ ਤੁਹਾਨੂੰ ਸੇਕ ਨਹੀਂ ਲੱਗਣਾ।
ਰਾਈਟ? ਇਹ ਨਾ ਹੋਵੇ ਕਿ ਕੱਲ੍ਹ ਨੂੰ ਉਹੀ ਅੱਗ ਤੁਹਾਡੇ ਵਿਹੜੇ ਵਿੱਚ ਜਾ ਕੇ ਲੱਗ ਜਾਵੇ। ਤੁਸੀਂ ਅੱਜ ਆਪਣੇ ਬੱਚਿਆਂ ਨੂੰ ਸਾਂਭ ਲਓ। ਬੈਸਟ ਵੇ, ਇਸ ਤਰ੍ਹਾਂ ਦੇ ਫੋਰਮਾਂ ਤੇ ਪਹੁੰਚੋ ਕਿ ਅਸੀਂ ਤੁਹਾਡੇ ਬੱਚੇ ਨੂੰ ਤੇ ਤੁਹਾਨੂੰ ਐਜੂਕੇਸ਼ਨਲ ਅਵੇਅਰਨੈਸ ਦੇ ਸਕੀਏ ਇਸ ਗੱਲ ਬਾਰੇ।
ਸੋ ਕਿਡਸ ਪਲੇ ਫਾਉਂਡੇਸ਼ਨ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਉਸ ਨੂੰ ਐਮਪੀ ਰਣਦੀਪ ਸਰਾਏ ਜੀ ਕਿਵੇਂ ਦੇਖਦੇ ਨੇ? ਰਣਦੀਪ ਜੀ, ਇਹ ਬਹੁਤ ਵਧੀਆ ਉਪਰਾਲਾ ਜਿਹੜਾ ਕਿਡਸ ਪਲੇ ਫਾਉਂਡੇਸ਼ਨ ਦੇ ਵੱਲੋਂ ਕੀਤਾ ਜਾ ਰਿਹਾ, ਤੁਸੀਂ ਇਹਨੂੰ ਕਿਵੇਂ ਵੇਖਦੇ ਹੋ? ਤੁਹਾਡੇ ਹਿਸਾਬ ਨਾਲ ਬੱਚਿਆਂ ਨੂੰ ਕਿੰਨਾ ਕੁ ਇਨਕਰੇਜ ਕਰਦੇ ਆ ਇੱਦਾਂ ਦੇ ਪ੍ਰੋਗਰਾਮ?
ਦੇਖੋ, ਬਹੁਤ ਜਿੰਨਾ ਚਿਰ ਦਾ ਮੈਂ ਤਕਰੀਬਨ ਪਿਛਲੇ 10-12 ਸਾਲ ਤੋਂ ਦੇਖਦਾ ਆ ਰਿਹਾ, ਕਿਡਸ ਪਲੇ ਵਾਲੇ ਚਾਹੇ ਸਪੋਰਟਸ ਦੀ ਓਪਰਚੁਨਿਟੀ, ਚਾਹੇ ਕਾਉਂਸਲਿੰਗ, ਚਾਹੇ ਇਦਾਂ ਦੇ ਫੋਰਮ ਜਿੱਥੇ ਆ ਕੇ ਬੁਲਾਰੇ ਲਿਆਉਂਦੇ ਆ ਨੌਜਵਾਨਾਂ ਨੂੰ ਸਮਝਾਉਣ ਵਾਸਤੇ ਕਿ ਆਹ ਚੀਜ਼ਾਂ ਤੋਂ, ਆਹ ਨਸ਼ਿਆਂ ਤੋਂ, ਆਹ ਡਰੱਗ ਲਾਈਫਸਟਾਈਲ ਆ, ਕ੍ਰਿਮੀਨਲ ਐਕਟੀਵਿਟੀ ਤੋਂ ਦੂਰ ਰਹੋ। ਔਰ ਇਹ ਆਪਣੇ ਆਪ ਨੂੰ ਵੀ ਅਵੇਲੇਬਲ ਕਰਦੇ, ਜੇ ਕਿਸੇ ਮਾਪੇ ਨੂੰ ਕਦੇ ਵੀ ਕਿਤੇ ਲੋੜ ਪੈਂਦੀ ਆ, ਉਹ ਇਹਨਾਂ ਨਾਲ ਜਾ ਕੇ ਗੱਲ ਕਰ ਸਕਦੇ ਆ, ਪੁੱਛ ਸਕਦੇ ਆ, ਮੈਂਟਰਸ਼ਿਪ ਲੈ ਸਕਦੇ। ਔਰ ਬਹੁਤ ਸਾਰੇ ਬੱਚੇ ਜਿਹੜੇ ਇਹਨਾਂ ਦੇ ਵਿੱਚ ਪ੍ਰੋਗਰਾਮ ਤੋਂ ਰੱਖ ਕੇ ਹੁਣ ਉਹ ਪੁਲਿਸ ਆਫੀਸਰ ਆਪ ਬਣੇ ਆ। ਉਹ ਸਾਨੂੰ ਬਹੁਤ ਮਾਣ ਹੁੰਦਾ ਜਦੋਂ ਅਸੀਂ ਦੇਖਦੇ ਜਿਹੜੇ ਬੱਚੇ ਅਸੀਂ ਇੱਥੇ ਆ ਕੇ ਦੇਖਦੇ ਰਹੇ, ਹੁਣ ਉਹ ਪੁਲਿਸ ਆਫੀਸਰ ਸਕਸੈਸਫੁਲ ਹੁੰਦੇ ਆ। ਸੋ ਇਦਾਂ ਦੇ ਜਿਹੜੀਆਂ ਆਰਗੇਨਾਈਜੇਸ਼ਨਾਂ ਜਿਹੜੀਆਂ ਲੋਕਾਂ ਲਈ ਬਿਹਤਰੀਨ ਵਾਸਤੇ ਕੰਮ ਕਰਦੀਆਂ, ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ। ਅਸੀਂ ਵੀ ਚਾਹੁੰਦੇ ਕਿ ਸਾਡਾ ਸ਼ਹਿਰ ਮੋਰ ਸੇਫਰ ਹੋਵੇ, ਸਾਡੇ ਬੱਚਿਆਂ ਦਾ ਫਿਊਚਰ ਵਧੀਆ ਹੋਵੇ।
ਬਿਲਕੁਲ। ਤੁਹਾਨੂੰ ਲੱਗਦਾ ਵੀ ਜਿਵੇਂ ਅਸੀਂ ਦੇਖਦੇ ਹਾਂ ਇੱਥੇ ਗੈਂਗਸਟਰ ਵੀ ਬਹੁਤ ਨੇ, ਬਹੁਤ ਸਾਰੇ ਅਸੀਂ ਵਾਰਦਾਤਾਂ ਵੀ ਦੇਖਦੇ ਹਾਂ, ਡਰੱਗਸ ਦਾ ਇਸ਼ੂ ਬਹੁਤ ਵੱਡਾ ਹੈ, ਖਾਸ ਕਰਕੇ ਬੀਇੰਗ ਪੋਲੀਟੀਸ਼ੀਅਨ ਤੁਹਾਨੂੰ ਕੀ ਲੱਗਦਾ ਸਰੀ ਦੇ ਵਿੱਚ ਹੋਰ ਕਿਸ ਤਰ੍ਹਾਂ ਦੇ ਸੁਧਾਰਾਂ ਦੀ ਲੋੜ ਹੈ, ਤੇ ਜੇ ਇਦਾਂ ਦੀਆਂ ਆਰਗੇਨਾਈਜੇਸ਼ਨ ਜਿਹੜੀਆਂ ਅੱਗੇ ਆ ਕੇ ਵੱਧ ਚੜ੍ਹ ਕੇ ਕੁਝ ਕਰ ਰਹੀਆਂ ਨੇ, ਉਹਨਾਂ ਨੂੰ ਹੋਰ ਕਿੰਨਾ ਕੁ ਹੁੰਗਾਰਾ ਦੇਣ ਦੀ ਲੋੜ ਹੈ?
ਦੇਖੋ, ਬਹੁਤ ਦੇਣ ਦੀ ਲੋੜ। ਅਸੀਂ ਇਹਨਾਂ ਨੂੰ ਵੀ ਇਸ ਸਾਲ ਫੇਰ ਕੈਨੇਡਾ ਸਮਰ ਜੌਬਸ ਪ੍ਰੋਗਰਾਮ ਦੇ ਵਿੱਚ ਇਹਨਾਂ ਨੂੰ ਫੰਡਿੰਗ ਦਿੱਤੀ ਆ, ਪਿਛਲੇ ਸਾਲਾਂ 'ਚ ਵੀ ਦਿੰਦੇ ਰਹੇ ਆ। ਇਸੇ ਤਰ੍ਹਾਂ ਅਸੀਂ ਸਿਟੀ ਆਫ ਸਰੀ ਨੂੰ ਸੇਫ ਪ੍ਰੋਗਰਾਮ ਜਿਹੜਾ ਸਰੀ ਐਂਟੀ ਗੈਂਗ ਫੈਮਿਲੀ ਇੰਪਾਵਰਮੈਂਟ, ਉਹਨਾਂ ਨੂੰ 7.5 ਮਿਲੀਅਨ ਅੱਗੇ ਦਿੱਤਾ, 5 ਮਿਲੀਅਨ ਫੇਰ ਦਿੱਤਾ। ਜਿੰਨਾ ਉਹ ਤੁਸੀਂ ਜੇ ਕੋਈ ਮਾਪੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹ ਉੱਥੇ ਜਾ ਕੇ ਦੱਸ ਸਕਦਾ, ਤਾਂ ਉਹ ਰੈਪ ਅਰਾਊਂਡ ਸਰਵਿਸ ਦਿੰਦੇ ਆ, ਮਾਪੇ ਨੂੰ ਵੀ ਦਿੰਦੇ ਆ, ਬੱਚੇ ਨੂੰ ਵੀ ਦਿੰਦੇ, ਜੇ ਕੋਈ ਬੱਚੀ ਵੀ ਆ ਤੁਹਾਡੀ ਉਹਨੂੰ ਵੀ ਦਿੰਦੇ ਆ। ਇਸ ਟਾਈਪ ਆਫ ਸਰਵਿਸਿਜ਼ ਤਾਂ ਕਿ ਤੁਹਾਨੂੰ ਨਹੀਂ ਲੱਭਣਾ ਪੈਂਦਾ ਵੀ ਅੱਜ ਮੈਂ ਕਿਡਸ ਪਲੇ ਜਾਵਾਂ, ਅੱਜ ਮੈਂ ਉਹ ਆ ਮੇਰੀ ਡਾਟਰ ਲਈ ਆਹ ਸਰਵਿਸ ਆ, 18 ਸਾਲ ਤੋਂ ਉੱਪਰ ਆ, ਇਸ ਕਰਕੇ ਇਹਦੀ ਗੈਂਗ ਸਰਵਿਸ ਡਿਫਰੈਂਟ ਆ, ਇਹਦੀ ਐਂਟੀ ਗੈਂਗ ਸਰਵਿਸ ਡਿਫਰੈਂਟ ਆ। ਉਹ ਰੈਪ ਅਰਾਊਂਡ ਸਰਵਿਸ ਕਰਦੇ। ਇਹ ਟਾਈਪਸ ਅਸੀਂ ਕਰਦੇ, ਪਰ ਅਸੀਂ ਆਲਸੋ ਕਹਿੰਦੇ ਸੁਸਾਇਟੀ ਨੂੰ, ਜਿਵੇਂ ਜਿਹੜੇ ਚੈਰੀਟੇਬਲ ਸੁਸਾਇਟੀਆਂ ਹੈਗੀਆਂ, ਉਹ ਵੀ ਆਪਣਾ ਉਪਰਾਲਾ ਕਰਨ, ਜਿਵੇਂ ਕਿਡਸ ਪਲੇ ਕਰ ਰਹੇ ਆ, ਇਹਨਾਂ ਨੂੰ ਹੌਸਲਾ ਦਿਓ, ਉਹਨਾਂ ਨੂੰ ਸਪੋਰਟ ਦਿਓ, ਤਾਂ ਕਿ ਅਸੀਂ ਇਹ ਵਨ ਟਾਈਮ ਸਟਾਪ ਨਹੀਂ ਕਰ ਸਕਦੇ ਆਪਣੀ। ਕੀ ਮੈਂ ਪਿਛਲੇ 25 ਸਾਲਾਂ ਤੋਂ ਦੇਖਦਾ, ਜਦੋਂ ਵਾਰਦਾਤਾਂ ਘਟ ਜਾਂਦੀਆਂ, ਲੋਕ ਭੁੱਲ ਜਾਂਦੇ ਆ, ਫਿਰ ਉਹ ਨਹੀਂ ਉਹ ਅਵੇਅਰਨੈਸ ਦਿੰਦੇ। ਇਹ ਹਮੇਸ਼ਾ ਅਵੇਅਰਨੈਸ ਦੇਣੀ ਪੈਂਦੀ ਆ ਤਾਂ ਕਿ ਸਾਡੇ ਬੱਚੇ ਇਸ ਪ੍ਰੋਬਲਮ ਜਾਂ ਇਸ ਲਾਈਨ ਦੇ ਵਿੱਚ ਜਾਣ ਹੀ ਨਾ।
ਮਤਲਬ ਤੁਸੀਂ ਬਹੁਤ ਐਫਰਟਸ ਲਾਏ, ਰਾਈਟ? ਔਰ ਕਿਡਸ ਫਾਊਂਡੇਸ਼ਨ ਦੇ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਜਾ ਰਿਹਾ, ਤੁਹਾਡਾ ਇਸ ਤੇ ਕੀ ਕਹਿਣਾ ਅੱਜ ਦੇ ਖਾਸ ਕਰਕੇ ਪ੍ਰੋਗਰਾਮ ਦੇ ਉੱਤੇ?
ਅੱਜ ਦੀ ਜਨਰੇਸ਼ਨ ਨੂੰ ਇੱਦਾਂ ਦੇ ਪ੍ਰੋਗਰਾਮਾਂ ਦੀ ਬਹੁਤ ਲੋੜ ਆ, ਕਿਉਂਕਿ ਅਸੀਂ after Covid things have been changed. ਬੱਚੇ ਘਰਾਂ 'ਚ ਬੰਦ ਹੋ ਗਏ ਆ, life has changed and this is reconnecting. ਸਾਰੇ ਬੱਚੇ ਬਾਹਰ ਆਏ ਆ, ਪ੍ਰੈਜੈਂਟੇਸ਼ਨ ਹੋਣ ਆਇਆ, ਉਹਨਾਂ ਨੂੰ ਗੁੱਡ ਐਡਵਾਈਸ ਮਿਲੂਗੀ, ਇੱਕ ਦੂਜੇ ਕੁਛ ਕੁਛ ਕੋਲੋਂ ਕੁਛ ਲਰਨ ਕਰਨਗੇ, ਸਕਾਲਰਸ਼ਿਪਸ ਮਿਲਣੀਆਂ ਆ, ਫਰੈਂਡਸ ਬਣਾਉਣਗੇ, ਵਾਲੰਟੀਅਰ ਵਰਕ ਕਰਨਗੇ। I think this is amazing.
Thank you so much. ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸਾਰੇ ਸਰੀ ਵਾਸੀਆਂ ਨੂੰ, ਸਾਰੇ ਪੈਰੈਂਟਸ ਨੂੰ, ਕਿਡਸ ਨੂੰ?
Oh, wow. I think we should support these kinds of event and come out, help each other. That's about it.
Thank you.
Thank you.